ਕਈ ਵਾਰ ਕੋਈ ਕੰਪਨੀ ਐਸੀ ਹੁੰਦੀ ਕੈਸਟ, ਉਹ ਤੋਂ ਪ੍ਰੋਪਰ ਪ੍ਰਮੋਸ਼ਨ ਨਹੀਂ ਹੁੰਦੀ ਤੇ ਐਂ ਰਹਿ ਜਾਂਦਾ। ਕਈ ਵਜ੍ਹਾ ਸੀ ਵੀ ਇੱਕ ਦੇ ਵਿੱਚ ਇਹ ਹੋਇਆ ਸੀਗਾ, ਇੱਕ ਗੀਤ ਜਿਹੜਾ ਬਹੁਤਾ ਨਹੀਂ ਚੱਲ ਸਕਿਆ, ਉਹ ਹੋਇਆ ਵੀ ਉਹ ਜਿਹੜਾ ਤਵੇ ਦੀ ਸਪੀਡ ਸੀ, ਇਹਨੂੰ ਟੈਂਪੋ ਵੀ ਕਹਿ ਦਿੰਦੇ ਸਪੀਡ, ਉਹ ਜਿੱਥੇ ਕੁ ਰੱਖਣਾ ਸੀ ਜਿਸ ਸਪੀਡ 'ਤੇ, ਉਸ ਤੋਂ ਜ਼ਿਆਦਾ ਸਪੀਡ 'ਤੇ ਉਹ ਬਣ ਗਿਆ।
ਜੀ।
ਮੈਨੂਫੈਕਚਰਿੰਗ, ਮਤਲਬ ਮੈਨੂਫੈਕਚਰਿੰਗ ਡਿਫੈਕਟ ਪੈ ਗਿਆ। ਉਹ ਤਾਂ ਐਂ ਲੱਗੇ ਜਿਵੇਂ ਵੀ ਕੁਤਰਾ ਕੀਤਾ ਜਾ ਰਿਹਾ, ਤੇਜ਼ ਚਲਾਇਆ ਜਾ। ਉਹ ਤੇਜ਼ ਜਾਣ ਕਰਨ ਕਰਕੇ ਇੱਕ ਤਾਂ ਆਵਾਜ਼, ਛਿੰਦੇ ਦੀ ਆਵਾਜ਼ ਐਡੀ ਮੋਟੀ ਬੁਲੰਦ ਗੋਲ ਆਵਾਜ਼ ਪਤਲੀ ਪੈ ਗਈ। ਦੂਸਰਾ ਸ਼ਬਦ ਖਾਧੇ ਗਏ। ਉਹ ਵਰਡਿੰਗ ਇੰਨੀ ਸ਼ਾਨਦਾਰ ਸੀ, ਤੀਆਂ ਲੌਂਗੋਵਾਲ ਦੀਆਂ, ਵੱਡਾ ਤਵਾ ਸੀ। ਹੁਣ ਦੇਵ ਥਰੀਕੇ ਵਾਲੇ ਦੀ ਵਰਡਿੰਗ ਵੀ ਕਮਾਲ, ਛਿੰਦੇ ਦੀ ਗਾਇਕੀ ਵੀ। Shinda ਜਦੋਂ ਸਟੇਜਾਂ 'ਤੇ ਗਾਉਂਦਾ ਸੀਗਾ, ਐ ਸਮਾਂ ਬੰਨ੍ਹ ਦਿੰਦਾ ਸੀ ਇਸੇ ਆਈਟਮ ਦੇ ਨਾਲ। ਉਹਦੀਆਂ ਕੁਛ ਲਾਈਨਾਂ ਸੁਣੋ ਕਿ ਜਿਉਣੇ ਮੋੜ ਨੇ ਲੁੱਟੀਆਂ ਤੀਆਂ ਲੌਂਗੋਵਾਲ ਦੀਆਂ, ਇਹ ਮੇਨ ਲਾਈਨ ਸੀ। ਬੰਨ ਕਿੱਕਰ ਨੂੰ ਘੋੜੀ ਜਿਉਣੇ ਰਫਲ ਚਲਾਈ ਆ, ਤੀਆਂ ਦੇ ਵਿੱਚ ਚਿੱਟੀ ਚਾਦਰ ਖੋਲ ਵਿਛਾਈ ਆ, ਲਾ ਦਿਓ ਗਹਿਣੇ ਗੱਟੇ ਵਕਤ ਨੂੰ ਕਾਹਤੋਂ ਗਾਲਦੀਆਂ, ਜਿਉਣੇ ਮੋੜ ਨੇ ਲੁੱਟੀਆਂ ਤੀਆਂ ਲੌਂਗੋਵਾਲ ਦੀਆਂ। ਕੁੜੀਆਂ ਵਿੱਚੋਂ ਬੋਲੀ ਕੁੜੀ ਘਰਾਣੇ ਘਰ ਦੀ ਆ, ਨਾ ਮੋੜ ਤੋਂ ਡਰਦੀ ਗੱਲਾਂ ਖਰੀਆਂ ਕਰਦੀ ਆ, ਵੱਡਾ ਸੂਰਮਾ ਗੱਲਾਂ ਕਰੇ ਕੰਗਾਲਾਂ ਨਾਲ ਦੀਆਂ, ਜਿਉਣੇ ਮੋੜ ਨੇ ਲੁੱਟੀਆਂ ਤੀਆਂ ਲੌਂਗੋਵਾਲ ਦੀਆਂ। ਇਹ ਸਟੇਜ 'ਤੇ ਉਹਦੀ ਹਿੱਟ ਆਈਟਮ ਸੀ, ਲੇਕਿਨ ਤਵੇ ਦੇ ਵਿੱਚ ਨਹੀਂ ਉੱਠੀ।